ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਭ ਦੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਬਸ ਸਵੇਰ ਦਾ ਟਾਈਮ ਹੋ ਚੁੱਕਿਆ ਸੀ, 11 ਕੁ ਵੱਜ ਚੁੱਕੇ ਸੀਗੇ। ਸਵੇਰ ਦਾ ਤਾਂ ਨਹੀਂ, ਚਲੋ ਦੁਪਹਿਰ ਦਾ ਵੀ ਕਹਿ ਸਕਦੇ ਆਪਾਂ। ਅਸੀਂ ਚੱਲੇ ਅੱਜ ਡਾਕਟਰ ਕੋਲ ਮੇਰੀ ਦਵਾਈ ਲੈਣ ਵਾਸਤੇ, ਕਿਉਂਕਿ ਦਵਾਈ ਨਾ ਹੁਣ ਇੱਕ ਅੱਧੇ ਦਿਨ ਦੀ ਰਹਿ ਗਈ ਸੀ ਤੇ ਸਾਨੂੰ ਇਹ ਸੀ ਵੀ ਚਲੋ ਇੱਕ ਵਾਰ ਆਪਾਂ ਜਾ ਆਈਏ ਹਨਾ, ਵੀ ਹੁਣ ਵੀ ਇੱਕ ਵਾਰ ਟਾਈਮ ਹੀ ਹੋ ਗਿਆ ਹੁਣ ਜਾਣ ਦਾ। ਤੇ ਬਾਕੀ ਇਹ ਨਹੀਂ ਪਤਾ ਹੁੰਦਾ, ਕਈ ਵਾਰੀ ਛੁੱਟੀ ਹੋ ਜਾਂਦੀ ਹੈਗੀ ਹਨਾ, ਫਿਰ ਵਾਰ ਐਤਵਾਰ ਆ ਜਾਂਦਾ ਗਾ ਵਿੱਚ, ਤਾਂ ਕਰਕੇ ਵੀ ਸਾਨੂੰ ਇਹ ਸੀਗਾ। ਤੇ ਬਸ ਹੁਣ ਚੱਲੇ ਆ। ਤੇ
ਕੀ ਦੇਖ ਰਹੀ ਹੈ?
ਕੁਛ ਨਹੀਂ, ਮੈਂ ਦੇਖ ਰਹੀ ਸੀ ਵੀ ਕਿਹੜੀ ਕਿਹੜੀ ਦਵਾਈ ਬਦਲੀ ਹੈਗੀ। ਹੁਣ ਮੈਨੂੰ ਥੋੜੀ ਪ੍ਰੋਬਲਮ ਨਹੀਂ ਹੋ ਗਈ ਸੀਗੀ ਵੀ ਜਲਨ ਜੀ ਜ਼ਿਆਦਾ ਹੋਣ ਲੱਗ ਗਈ ਸੀਗੀ ਇਹਦਾ ਕਰਕੇ, ਵੀ ਜਦੋਂ ਕੁਛ ਖਾ ਪੀ ਲੈਂਦੀ ਸੀਗੀ ਸਬਜ਼ੀ ਸੁਬਜ਼ੀ ਵੀ। ਮੈਂ ਨਾ ਸਬਜ਼ੀ ਸੱਚੀ ਜਮੀ ਫਿੱਕੀ ਖਾਂਦੀ ਹਾਂ, ਜਮੀ ਫਿੱਕੀ ਖਾਂਦੀ, ਸਿਰਫ ਇਸ ਗੱਲ ਦੀ ਮਾਰੀ ਵੀ ਕਿਤੇ ਮੇਰੇ ਤੇਜ਼ਾਬ ਨਾ ਬਣ ਜੇ। ਤੇ ਪਰਸੋਂ ਚੌਥੇ ਨਾ ਮੇਰੇ ਨਾਲ ਬਹੁਤ ਬੁਰੀ ਹੋਈ, ਮੈਨੂੰ ਉਲਟੀਆਂ ਬਹੁਤ ਲੱਗੀਆਂ, ਤੇਜ਼ਾਬ ਬਣ ਗਿਆ ਸੀ ਬਾਹਲਾ ਜ਼ਿਆਦੇ। ਤੇ ਫਿਰ ਤਾਂ ਕਰਕੇ ਸਾਨੂੰ ਅਸੀਂ ਆਖਿਆ ਵੀ ਚਲੋ ਇੱਕ ਦੋ ਦਿਨ ਪਹਿਲਾਂ ਹੀ ਵਗ ਚੱਲਦੇ ਆਂਗੇ ਆਪਾਂ ਦਵਾਈ ਲੈਣ ਵਾਸਤੇ। ਹੁਣ ਫਿਰ ਮੈਡਮ ਨੇ ਜਿਹੜੀ ਮੇਰੀ ਪਹਿਲਾਂ ਦਵਾਈ ਚੱਲਦੀ ਸੀ, ਉਹ ਦਵਾਈ ਮੈਡਮ ਨੇ ਬੰਦ ਕਰਤੀ। ਉਹ ਕਹਿੰਦੇ ਵੀ ਇੱਕ ਹਫ਼ਤਾ ਤੁਸੀਂ ਨਾ ਨਵੀਂ ਦਵਾਈ ਦੇਤੀ, ਹੁਣ ਕਹਿੰਦੇ ਤੁਸੀਂ ਇੱਕ ਹਫ਼ਤਾ ਹੁਣ ਇਹ ਦਵਾਈ ਸਟਾਰਟ ਕਰੋ। ਕਹਿੰਦੇ ਹੁਣ ਆਪਣੀ 35-40 ਦਿਨਾਂ ਦੀ ਦਵਾਈ ਆ ਗਈ ਨਾ ਮੇਰੀ, 37 ਦਿਨਾਂ ਦੀ ਦਵਾਈ ਆ ਗਈ ਹੁਣ ਮੇਰੀ ਇਹ।
37 ਦਿਨਾਂ ਦੀ।
ਤੇ ਹੁਣ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕਿਉਂਕਿ ਅਸੀਂ ਹੁਣ ਅਗਲੇ ਮਹੀਨੇ ਸ਼ਿਫਟ ਵੀ ਕਰ ਰਹੇ ਆਂਗੇ, ਤਾਂ ਕਰਕੇ ਹਰਜੀਤ ਨੂੰ।
ਤਾਂ ਕਰਕੇ ਸਾਨੂੰ ਐ ਸੀਗਾ ਵੀ ਚੱਲ ਦਵਾਈ ਕੇਰਾ ਲਿਆ ਕੇ ਰੱਖ।
ਹਾਂ, ਬਾਕੀ ਅਸੀਂ ਸਮਾਨ ਜਿਹਾ ਲੈ ਕੇ ਆਏ ਸੀ ਛੋਟਾ ਮੋਟਾ, ਅੱਜ ਗ੍ਰੀਨ ਐਪਲ ਲੈ ਕੇ ਆਏ ਸੀਗੇ। ਵੈਸੇ ਇਹ ਹਰਜੀਤ ਨੂੰ ਜ਼ਿਆਦਾ ਪਸੰਦ ਨੇ, ਮੈਂ ਆਪਦੇ ਵਾਸਤੇ ਰੈੱਡ ਐਪਲ ਲੈ ਆਈ ਸੀਗੀ ਉਹਦੇ ਕੱਲ੍ਹ ਹੀ, ਕੱਲ੍ਹ ਪਰਸੋਂ ਲੈ ਕੇ ਆਏ ਤੁਸੀਂ ਇਹ ਕਿਤੋਂ?
ਇਹ ਮੈਨੂੰ ਜ਼ਿਆਦਾ ਵਧੀਆ ਲੱਗਦੇ ਆ। ਇੱਕ ਤੇਰੇ ਵਾਸਤੇ ਲੈ ਕੇ ਆਂਦਾ ਨਾਰੀਅਲ।
ਹਾਂ ਸੱਚ, ਨਾਰੀਅਲ ਆਹੋ ਕੀਤਾ ਨਾ ਇਹ, ਹਾਂ ਛਿਲਵਾ ਲਿਆ ਨਾ।
Sukh ਕਹਿੰਦੀ। ਹਾਂ।
ਹਾਂ, ਇਹ ਨਾਰੀਅਲ ਬਹੁਤ ਵਧੀਆ, ਕਿੰਨੇ ਦਿਨਾਂ ਤੋਂ ਦਿਲ ਕਰ ਰਿਹਾ ਸੀ ਨਾਰੀਅਲ ਖਾਣ ਨੂੰ, ਵਧੀਆ ਕੀਤਾ ਤੁਸੀਂ ਛਿਲਵਾ ਕੇ ਲਿਆਂਦਾ ਇਹ।
ਹਾਂ, ਇਹਨੂੰ ਉਹ ਕਰਵਾ ਲਿਆ, ਇਹਦੇ ਵਿੱਚ ਪਾਣੀ ਹੈਗਾ।
ਪਾਣੀ ਹੈਗਾ। ਹਾਂ, ਵਧੀਆ ਹੈਗਾ। ਜਦੋਂ ਆਪਾਂ ਘਰੇ ਛਿਲਦੇ ਹਾਂ ਨਾ ਲਿਆ ਕੇ ਇਹਨੂੰ, ਫਿਰ ਬਾਹਲਾ ਉਹ ਹੁੰਦਾ ਏ। ਅੱਜ ਵਾਸਤੇ ਤਿੰਨ ਪੇਸਟਰੀਆਂ ਲਿਆਈਆਂ, ਤੁਹਾਨੂੰ ਨੀ ਦਿੰਦੀ ਪਰ ਮੈਂ
ਨਾ, ਮੈਂ ਤਾਂ ਖਾਂਦਾ ਵੀ ਨਹੀਂ ਵੈਸੇ।
ਖਾਊਂਗੀ। ਅੱਜ ਮੇਰਾ ਮਿੱਠਾ ਖਾਣ ਨੂੰ ਜੀ ਕੀਤਾ, ਫਿਰ ਮੈਂ ਕਿਹਾ ਚੱਲ ਮੈਂ ਪੇਸਟਰੀਆਂ ਖਾ ਲਾਂ। ਮਿੱਠੀਆਂ ਤਾਂ ਨਹੀਂ ਹੋ ਗਈਆਂ? ਦੇਖੋ ਮੇਰੀਆਂ ਪੇਸਟਰੀਆਂ।
ਇਹਨੂੰ ਇਹੀ ਫਲੇਵਰ ਜਿਹਾ ਵਧੀਆ ਲੱਗਦਾ।
ਇੱਕ ਆਹ ਹਰਜੀਤ ਅੱਜ ਲੈ ਕੇ ਆਇਆ ਆਪਦੇ ਵਾਸਤੇ ਬੋਤਲ। ਹੁਣ ਜਨਾਬ ਕਹਿੰਦੇ ਮੈਂ ਪੀਆ ਕਰੂੰਗਾ ਐਲਕਲਾਈਨ ਵਾਟਰ
ਐਲਕਲਾਈਨ ਵਾਟਰ ਘਰ ਬਣਾ ਕੇ ਜਾਣੀ ਕਿ ਫਿਰ ਪੀਣਾ।
ਘਰ ਬਣਾ ਕੇ। ਲਓ ਜੀ,
ਮੈਨੂੰ ਇਹ ਮਿਲਟਨ ਦੀ ਵਧੀਆ ਲੱਗੀ ਯਾਰ। ਇੱਕ ਤਾਂ ਇਹਦੇ ਨਾਲ ਹੀ ਢੱਕਣਾ ਵੀ ਮਤਲਬ ਕਿ ਆਹੋ ਆ, ਐਦਾਂ ਲੱਗ ਜਾਂਦਾ ਇਹ ਆਦੇ ਆਪਣੀ।
ਵਧੀਆ ਬੋਤਲ ਹੈ। ਹਾਂ, ਕੱਚ ਦੀ ਬੋਤਲ। ਉੱਠ ਖੜੇ ਸੌ ਕੇ। ਲੈ ਫਿਰ ਹੁਣ ਸਿਓ ਚੀਰ ਦਿਓ ਪਲੀਜ਼। ਲੈ ਆਈ ਮੈਂ ਆ, ਤੁਸੀਂ ਆ ਇਹਦੇ ਵਿੱਚ ਰੈੱਡ ਸਿਓ ਮੇਰਾ
ਅੱਛਾ,
ਤੇ ਗ੍ਰੀਨ ਸਿਓ
ਆ ਇੱਥੇ ਕੀ ਕਰਦਾ ਮੈਨੂੰ ਐ ਦੱਸ।
ਇਹ ਮੈਂ ਲਾਇਆ ਹੋਇਆ ਸੀ, ਸਾਈਡ ਤੇ ਰੱਖਿਆ।
ਇਹ ਜਦੋਂ ਦੇਖੋ ਸਾਰਾ ਦਿਨ ਕਦੇ ਇੱਥੇ ਰੱਖਤਾ, ਕਦੇ ਇੱਥੇ ਰੱਖਤਾ, ਕਦੇ ਉੱਥੇ ਰੱਖਤਾ। ਇਹ ਹੁਣ
ਇਹ ਮੈਂ ਲਾਇਆ ਹੋਇਆ ਸੀ, ਫਿਰ ਮੈਂ ਸੁੱਤੀ ਸੀ ਨਾ, ਸਾਈਡ ਤੇ ਇਹਨੂੰ ਰੱਖਤਾ ਸੀਗਾ ਉਹ, ਫਿਰ ਨਹੀਂ ਇੱਧਰ ਉਹ ਹੋ ਜਾਂਦਾ ਗਾ, ਵਾਲਾਂ ਤੇ ਲੱਗ ਜਾਂਦਾ ਗਾ।
ਅੱਛਾ, ਹੁਣ ਇਹ ਤੇਰਾ ਰੈੱਡ ਸੇਬ ਤੇਰੇ ਵਾਸਤੇ ਹੈ।
ਜੈਸ, ਰੈੱਡ ਸੇਬ ਮੇਰੇ ਵਾਸਤੇ। ਤੇ ਹਾਂ, ਵੈਸੇ ਜਿਹੜਾ ਇਹਦਾ ਟੇਸਟ ਹੁੰਦਾ ਨਾ ਹਰਜੀਤ, ਗ੍ਰੀਨ ਐਪਲ ਦਾ, ਇਹ ਥੋੜਾ ਜਿਹਾ ਖੱਟ ਮਿੱਠਾ ਜਿਹਾ ਹੁੰਦਾ, ਖੱਟਾ ਜਿਹਾ ਹੁੰਦਾ ਥੋੜਾ। ਬਸ ਇਹ ਲੈਗ ਪੀਸ ਆ ਨਾ, ਇਹ ਲੈਗ ਪੀਸ ਆ ਹੈ।
ਪਤਾ 200 ਰੁਪਏ ਕਿਲੋ ਆ।
ਹਾਂ, ਮੈਨੂੰ ਕਾਹਨੂੰ ਪਤਾ ਹੈ। ਆ ਤੁਹਾਡੇ ਵਾਲੀ ਵੀ ਤਾਂ ਮਹਿੰਗੀ ਹੈ।
ਵੇਸਟ ਨਹੀਂ ਕਰਨਾ ਚਾਹੀਦਾ।
ਵੇਸਟ ਨਹੀਂ ਕਰਨਾ ਚਾਹੀਦਾ, ਸਹੀ ਗੱਲ। ਦੇਖਿਓ, ਕੋਈ ਨਹੀਂ, ਮੈਂ ਆਪੇ ਖਾ ਲੂੰਗੀ। ਮੇਰਾ ਸਿਓ ਦੇਖ, ਹੁਣ ਇੱਕ ਫਾੜੀ ਖਾ ਵੀ ਗਏ ਤੁਸੀਂ ਮੇਰੇ ਸਿਓ ਦੀ।
ਮੈਂ ਨਹੀਂ ਖਾਦਾ।
ਹਾਂ।
ਆ ਤੇਰੇ ਵਾਲਾ।
ਹਾਂ।
ਇੱਕ ਇਹਦੀ ਫਾੜੀ ਹੋਰ ਕਰਨਾ, ਫਿਰ ਇਹਦੇ ਨਮਕ ਪਾਵਾਂਗੇ।
ਬਾਹਲਾ ਨਮਕ ਨਾ ਪਾਇਓ ਮੇਰੇ ਵਾਲੇ ਤੇ, ਨਾ ਨਮਕ ਪਾਇਓ ਜ਼ਿਆਦਾ ਮੇਰੇ ਵਾਲੇ ਤੇ ਤਾਂ ਨਮਕ ਪਾਇਓ ਹੀ ਨਾ।
ਹੈਂ?
ਤੁਸੀਂ ਖਾਓ ਨਮਕ, ਵੈਸੇ ਨਮਕ ਤੋਂ ਬਿਨਾਂ ਹੀ ਖਾਣਾ ਚਾਹੀਦਾ।
ਆ ਨਾ ਸਲਿੱਟ ਜੀ ਲਈ।
ਨਹੀਂ, ਇਹ ਤੁਸੀਂ ਪੱਟ ਕੇ ਵੀ ਲਾ ਸਕਦੇ, ਤੁਸੀਂ ਇੰਨਾ ਵੇਸਟ ਕੀਤਾ ਹੈ।
ਲਹੀ ਨਹੀਂ, ਲਹੀ ਨਹੀਂ।
ਫਰਕ ਹੈਗਾ ਇਹਨਾਂ 'ਚ, ਟੇਸਟ 'ਚ ਫਰਕ ਹੋਊਗਾ।
ਪੱਟਦਾ ਥੋੜਾ ਜਿਹਾ ਤਾਂ ਹੁੰਦਾ ਹੀ ਹੈ।
ਟੇਸਟ ਦੇ ਵਿੱਚ ਨਾ
ਇਹਦੇ ਵਿੱਚ ਥੋੜਾ ਜਿਹਾ ਉਹ ਆਉਂਦਾ ਗਾ, ਮਤਲਬ ਕਿ ਮਿੱਠਾ ਘੱਟ ਹੁੰਦੀ।
ਖੱਟਾ ਆਉਂਦਾ ਟੇਸਟ ਇਹਦੇ ਵਿੱਚ ਥੋੜਾ ਜਿਹਾ ਆਉਂਦਾ ਨਾ, ਮੈਨੂੰ ਪਤਾ। ਚਲੋ ਚੀਰ ਦੋ ਕਰਾ।
ਇਹ ਮਿਲਦੇ ਬਹੁਤ ਘੱਟ ਆ ਵੈਸੇ।
ਮਿਲਦੇ ਬਹੁਤ ਘੱਟ। ਅੱਜ ਆਪਾਂ ਉੱਥੋਂ ਸਬਜ਼ੀ ਮੰਡੀ 'ਚ ਲੈ ਕੇ ਆਏ ਆ। ਅੱਜ ਮੈਂ ਨਾ ਜਾਂਦੀ ਜਾਂਦੀ ਨਿਗਾਹ ਮਾਰਦੀ ਗਈ ਰੇਹੜੀਆਂ ਤੇ, ਮੈਂ ਕਿਹਾ ਇੱਥੇ ਤਾਂ ਮਿਲ ਨਹੀਂ ਰਹੇ। ਹਰਜੀਤ ਕਹਿੰਦੀ ਸੀ ਮੈਂ ਗ੍ਰੀਨ ਐਪਲ ਖਾਣਾ, ਤੇ ਮੈਂ ਕਿਹਾ ਚਲੋ ਸਬਜ਼ੀ ਮੰਡੀ ਚੱਲੀਏ ਫਿਰ। ਕਰੇਲੇ ਨਹੀਂ ਮਿਲੇ ਉੱਥੋਂ। ਹੈਂ?
ਕਰੇਲੇ।
ਨਿੱਕੇ ਕਰੇਲੇ, ਤੁਸੀਂ ਕਹਿੰਦੇ ਸੀ ਮੈਂ ਨਿੱਕੇ ਕਰੇਲੇ ਦੀ ਸਬਜ਼ੀ ਖਾਣੀ ਅੱਜ।
ਜੀ ਕਰਦਾ ਸੀ ਯਾਰ, ਕਦੇ ਕਦੇ ਨਾ ਦਿਲ ਕਰਦਾ ਉਹਨੂੰ ਖਾਣ ਨੂੰ।
ਨਿੱਕੇ ਕਰੇਲੇ ਤੁਹਾਨੂੰ ਪਸੰਦ ਨੇ ਨਾ ਵੈਸੇ ਵੀ।
ਪਾਦਾ ਨਮਕ?
ਨਾ, ਮੇਰੇ ਵਾਲੇ ਤੇ ਨਾ ਪਾਇਓ, ਮੈਂ ਨਹੀਂ ਖਾਂਦੀ।
ਛੋਟੇ ਕਰੇਲੇ ਪਹਿਲਾਂ ਕੀ ਹੁੰਦਾ ਨਾ, ਹਾਂ, ਕਰੇਲੇ ਕਿਹਾ ਜੀ ਮੈਂ।
ਕੇਲੇ ਨਹੀਂ, ਕਰੇਲੇ। ਹਾਂ, ਛੋਟੇ ਕਰੇਲੇ।
ਛੋਟੇ ਕਰੇਲੇ।
ਕੀ ਹੁੰਦਾ ਪਹਿਲਾਂ?
ਪਹਿਲਾਂ ਕੀ ਹੁੰਦਾ ਘਰੇ ਨਾ, ਕਈ ਵਾਰ ਜਦੋਂ ਪਿੰਡ ਸੀਗੇ ਉਦੋਂ ਪਾਪਾ ਮੈਨੂੰ ਨਾਲ ਲੈ ਜਾਂਦਾ ਬਈ। ਆਪਣੇ ਖੇਤਾਂ ਕੋਲ ਨਾ ਇੱਕ ਕੱਸੀ ਲੰਘਦੀ ਹੈ।
ਨਹਿਰ ਕਹਿ ਸਕਦੇ ਹਾਂ, ਨਹਿਰ।
ਹਾਂ, ਖਾਲ ਤੋਂ ਵੱਡੀ ਹੁੰਦੀ ਆ ਉਹ।
ਖਾਲ
ਤੇ ਉਹਦੇ ਤੇ ਬਹੁਤ ਜ਼ਿਆਦਾ ਮਤਲਬ ਕਿ ਉਹ ਲੱਗੇ ਕਰੇਲਿਆਂ ਦੇ ਬੂਟੇ ਲੱਗੇ ਹੁੰਦੇ ਸੀਗੇ।
ਕਰੇਲੇ ਹੁੰਦੇ ਸੀਗੇ।
ਤੇ ਫਿਰ ਅਸੀਂ ਤੋੜ ਕੇ ਲੈ ਕੇ ਆਉਂਦੇ ਹੁੰਦੇ ਮੈਂ ਤੇ ਪਾਪਾ।
ਤੋੜ ਕੇ ਲਿਆਉਂਦੇ।
ਬਹੁਤ ਟਾਈਮ ਪਹਿਲਾਂ ਦੀ ਗੱਲ ਆ ਹੋਊਗੀ ਇਹ, 15 ਸਾਲ ਪਹਿਲਾਂ ਦੀ ਗੱਲ ਆ।
ਇਹ ਕਰੇਲੇ ਨਾ ਤਵੇ ਤੇ ਭੁੰਨ ਕੇ ਖਾਂਦੇ ਉਦੋਂ ਬਹੁਤ ਟੇਸਟੀ ਲੱਗਦੇ, ਥੋੜਾ ਜਿਹਾ ਵਿੱਚ ਪਿਆਜ਼ ਪਾ ਕੇ।
ਉਹੀ ਖਾਣ ਨੂੰ ਦਿਲ ਕਰਦਾ ਸੀ ਅੱਜ ਮੇਰਾ।
ਮਿਲੇ ਨਹੀਂ ਪਰ ਸਬਜ਼ੀ ਮੰਡੀ ਚੋਂ। ਚਲੋ ਕੋਈ।
ਫਿਰ ਆਪਾਂ ਘਰੇ ਵੱਲ ਲਾਈ ਸੀਗੀ ਦੋ।
ਅੱਛਾ।
ਤੇ
ਇਹਦੇ ਤੇ ਇੱਕ ਦੋ ਬੱਲਾਂ ਨਾਲ ਬਹੁਤ ਰਹਿੰਦੀਆਂ ਨੇ, ਥੋੜੇ ਥੋੜੇ ਹਰ ਰੋਜ਼ ਪਾਈਆ ਪਾਈਆ ਕਰਕੇ।
ਹਰ ਰੋਜ਼ ਹੀ ਲਈ ਜਾਂਦੇ ਰਹਿੰਦੇ ਨੇ, ਇਹਨਾਂ ਦੇ ਕੁਝ ਨਾ ਸਪਰੇਅ ਕਰਨ ਦੀ ਲੋੜ ਆ ਨਾ ਕੁਝ ਕਰਨ ਦੀ ਲੋੜ ਆ।
ਨਾ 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 ਨਾ, ਬਹੁਤ ਵਧੀਆ ਲੱਗਦੇ ਨੇ ਖਾਣੇ।
ਇਹ ਐਂ ਹੋ ਜਾਂਦੇ ਆ ਵਿਚਾਰੇ, ਨਾਲੇ ਚੀਜ਼ ਇੰਨੀ ਵਧੀਆ ਹੈ।
ਵਿਚਾਰੇ। ਚੀਜ਼ ਬਹੁਤ ਵਧੀਆ। ਹਾਂਜੀ, ਲੱਗ ਗਏ ਬਣਾਉਣ ਆਪਦਾ ਐਲਕਲਾਈਨ ਵਾਟਰ।
ਹਾਂਜੀ, ਹੁਣ ਮੈਂ ਤੁਹਾਨੂੰ ਦੱਸਦਾ ਹੁਣ ਇਹਦੇ ਵਿੱਚ ਕੀ ਪਾਉਣੇ ਆਪਾਂ। ਆਹ ਦੇਖੋ, ਇਹਦੇ ਵਿੱਚ ਮੈਂ ਤਿੰਨ ਸਲਾਈਸ ਕੱਟੇ ਨੇ ਮਤਲਬ ਕਿ ਖੀਰੇ ਦੇ, ਇਹਦੇ ਵਿੱਚ ਪਾ ਦਿਓ, ਠੀਕ ਹੈ। ਖੀਰੇ ਦੇ ਤਿੰਨ ਸਲਾਈਸ ਪਾ ਦਿਓ, ਇਹ ਪਾ ਤੇ ਆਪਾਂ। ਫਿਰ ਆਪਾਂ ਇਦਾਂ ਨਿੰਬੂ ਕੱਟਣਾ ਛੋਟੇ ਛੋਟੇ ਟੁਕੜੇ, ਠੀਕ ਹੈ।
ਠੀਕ ਹੈ ਜੀ।
ਇਹ ਵੀ ਆਪਾਂ ਤਿੰਨ ਪਾਤੇ।
ਠੀਕ ਹੈ ਜੀ।
ਫਿਰ ਥੋੜਾ ਜਿਹਾ ਅਦਰਕ ਲਿਆ ਸੀ ਮੈਂ, ਆਹ ਦੇਖੋ,
ਅਦਰਕ, ਹਾਂ, ਥੋੜਾ ਜਿਹਾ ਹੀ ਲੈਤਾ, ਤਿੰਨ ਚਾਰ ਕਲੀਆਂ।
ਥੋੜਾ ਜਿਹਾ ਲਿਆ ਸੀ, ਠੀਕ ਹੈ। ਹਾਂ, ਤਿੰਨ ਚਾਰ ਕਲੀਆਂ। ਫਿਰ ਇਹ ਪਾਤੀਆਂ। ਇਹ ਆ ਗਿਆ ਜੀ ਪੁਦੀਨਾ, ਆਪਣਾ ਧਨੀਆ।
ਧਨੀਆ।
ਇਹ ਆ ਗਿਆ ਧਨੀਆ, ਧਨੀਆ ਵੀ ਪਾਤਾ। ਤੇ ਇਹ ਪੁਦੀਨਾ ਸੁੱਕਿਆ ਪੁਦੀਨਾ ਮਿਲਿਆ ਮੈਨੂੰ ਜ਼ਿਆਦਾ, ਮਤਲਬ ਕਿ ਹਰਾ ਨਹੀਂ ਮਿਲਿਆ ਵੀ ਮੈਂ ਦੁਕਾਨ ਵਾਲੇ ਤੋਂ ਲੈ ਕੇ ਆਇਆ ਜਿਹੜਾ ਸਬਜ਼ੀ ਵਾਲਾ ਹੁੰਦਾ।
ਹਰਾ ਨਹੀਂ ਮਿਲਿਆ, ਹਾਂ। ਘਰੇ ਲੱਗ ਜਾਂਦਾ ਚਲੋ ਪੁਦੀਨਾ ਤਾਂ ਗਮਲੇ 'ਚ।
ਹਾਂ, ਇਹ ਲੱਗ ਜਾਂਦਾ ਉਹ ਘਰੇ ਵੀ ਲੱਗ ਜਾਂਦਾ, ਵੈਸੇ ਤਾਂ ਪੈਕਟ ਵੀ ਆ ਜਾਂਦਾ ਪੁਦੀਨੇ ਦਾ, ਸੁੱਕਾ ਪੁਦੀਨਾ, ਤੇ ਉਹ ਵੀ ਚੱਲ ਜਾਂਦਾ ਹੁੰਦਾ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ।
ਇਹਦੇ ਵਿੱਚ ਆਪਾਂ ਪੁਦੀਨਾ ਵੀ ਪਾਤਾ।
ਠੀਕ ਹੈ।
ਓਕੇ।
ਤੇ ਇਹ ਮੈਂ ਹੁਣ ਜੱਗ ਭਰਿਆ ਸੀ ਪਾਣੀ ਦਾ, ਆਹ ਦੇਖੋ Sukh ਨੇ ਤੋੜਤਾ ਇਹ।
<laughs> ਮੈਂ ਨਹੀਂ ਤੋੜਿਆ ਹੈਗਾ, ਤੁਸੀਂ ਤੋੜਿਆ, ਤੁਸੀਂ ਤੋੜਿਆ ਇਹ।
ਇਹ ਚੱਕਣ ਲੱਗੀ ਤੋੜ ਦੇਣੇ।
ਇਹ ਤੇ ਟਾਂਕਾ ਲਾਉਣਾ ਪਊਗਾ ਹੁਣ।
ਇਹਦੇ ਵਿੱਚ ਇਹਨੂੰ ਆਪਾਂ ਬੋਤਲ ਨੂੰ ਭਰ ਦਾਂਗੇ ਆਪਾਂ ਪਾਣੀ ਦੇ। ਫਰਿੱਜ 'ਚ ਨਾ ਰੱਖਿਓ ਇਹਨੂੰ, ਬਸ ਐਂ ਰੱਖਣਾ ਇਹ।
ਬਾਹਰ ਰੱਖਣਾ ਇਹ।
ਬੋਤਲ ਸਹੀ ਮਿਲ ਗਈ ਸੁੱਖੇ।
ਬੱਤੀ ਬੋਤਲ ਵਧੀਆ ਮਿਲ ਗਈ। 1 ਲੀਟਰ ਦੀ ਤਾਂ ਫਿਰ ਹੋਣੀ ਚਾਹੀਦੀ ਹਰਜੀਤ ਬੋਤਲ।
1 ਲੀਟਰ ਦੀ ਪਾਣੀ ਹਾਂ ਇਹਦੇ ਵਿੱਚ ਹੋਣਾ ਚਾਹੀਦਾ। ਜਦੋਂ ਆਪਾਂ 4-5 ਘੰਟੇ ਬਾਅਦ ਪੀਵਾਂਗੇ ਚੋਂ ਗਲਾਸ ਕੱਢਾਂਗੇ ਇੱਕ ਪਾਣੀ ਦਾ ਤੇ ਇੱਕ ਗਲਾਸ ਦੁਬਾਰੇ ਪਾਣੀ ਦਾ ਉਸੇ ਟਾਈਮ ਪਾ ਦਿਓ, ਯਾਨੀ ਕਿ ਇਹਨੂੰ ਹਲੇ ਕੱਲ ਤੱਕ ਤਾਂ ਕੋਈ ਮਤਲਬ ਨਹੀਂ ਬਣਦਾ ਵੀ ਕੁਝ ਉਹ ਹੋ ਜਾਊਗਾ ਵੀ
ਤੇ ਫਿਰ ਟੇਸਟ ਦੇਖਿਓ ਕਿਹ ਜਾ। ਫੇਰ ਪਾ ਦਿਓ। ਹੁਣ ਇਹਨੂੰ 5-6 ਘੰਟੇ ਲਈ ਰੱਖਣਾ।
ਹਾਂ, ਘੱਟੋ ਘੱਟ 6 ਘੰਟੇ ਵਾਸਤੇ ਇਹਨੂੰ ਪੈਕ ਕਰ ਦਿਓ।
ਟਾਈਮਿੰਗ ਵੇਖ ਕੇ ਰੱਖ ਲਿਓ ਚਾਹੇ।
ਹੈਂ, ਹੱਥ ਚੋਂ ਵੀ ਨਾ ਛੁੱਟ ਜੇ ਕਿਤੇ।
ਹਾਂ ਬਸ। ਹੋਰ ਮਾੜਾ ਜਿਹਾ ਸੰਭਾਲ ਕੇ ਰੱਖਣੀ ਪਊਗੀ, ਕੱਚ ਦੀ ਬੋਤਲ ਆ ਨਾ।
ਹਾਂ, ਆਹ ਦੇਖੋ, ਇਹ ਹੁਣ ਇਹਦੇ ਵਿੱਚ ਬਿਲਕੁਲ ਵਧੀਆ ਪਾਣੀ ਬਣ ਜੂ ਪੀਣ ਵਾਲਾ ਆਪਣੇ।
ਠੀਕ ਹੈ। ਸੱਚੋ ਮੇਰੇ ਡਰਾਈ ਫਰੂਟ ਵੀ ਦੇ ਦਿਓ।
ਪਏ ਨੇ ਹਲੇ ਇਹ।
ਮੈਂ ਤਾਂ ਭੁੱਲ ਗਈ ਸੀ, ਮੈਂ ਤਾਂ ਭੁੱਲ ਗਈ ਸੀ,
ਆਹ ਦੇਖੋ, ਇਹਨੂੰ ਜਿੰਨਾ ਚਿਰ ਚੱਕ ਕੇ ਨਾ ਫੜਾਈਏ ਚੀਜ਼ ਇਹ ਖਾਂਦੀ ਨਹੀਂ ਹੈਗੀ। ਬਦਾਮ ਇਹਦੇ ਵਿੱਚ ਭਿਉਂਤੇ ਪਏ ਨੇ,
ਭੁੱਲ ਗਈ ਸੀ ਮੈਂ। ਪਾਣੀ ਕੱਢ ਦੋ, ਪਾਣੀ ਕੱਢ ਦੋ।
ਦਾਖਾਂ ਭਿਉਂਤੀਆਂ ਪਈਆਂ ਨੇ। ਆ ਲੈ
ਅੱਧੇ ਮੇਰੇ ਬਦਾਮ, ਅੱਧੇ ਤੇਰੇ ਬਦਾਮ।
ਇੱਕ ਹੋਰ ਖਾ ਲਾ। ਸਾਡੇ ਆਹ ਪਿਛਲੇ ਪਾਸੇ ਮਸ਼ੀਨ ਰੱਖੀ ਹੋਈ ਸੀਗੀ ਇੱਥੇ, ਜਿੱਥੇ ਆਪਣਾ ਹੁੰਦੀ ਹੈ ਜਗ੍ਹਾ ਬਣਾਈ ਹੋਈ, ਤੇ ਇੱਥੇ ਖੜ ਗਿਆ ਪਾਣੀ ਯਾਰ, ਇਹ ਪਾਣੀ ਨਹੀਂ ਨਿਕਲ ਰਿਹਾ ਸੀ 2-3 ਦਿਨਾਂ ਦਾ। ਪਹਿਲਾਂ ਤਾਂ ਕੱਲ ਤਾਰ ਮਾਰ ਕੇ ਦੇਖੀ, ਤਾਰ ਮਾਰੀ ਜਦੋਂ ਤੇ ਮੇਰੇ ਹੱਥ ਤੇ ਆਹ ਕੜਾ ਜਿਹਾ ਫਿਰ ਗਿਆ। ਆਹ ਦੇਖੋ, ਆਹ ਵਾਲਾ ਕੜਾ ਜਿਹਾ ਇਹ ਮੇਰੇ ਹੱਥ 'ਚ ਫਿਰ ਗਿਆ ਇਹ। ਫਿਰ ਮੈਂ ਸਰਚ ਜਿਹਾ ਮਾਰਿਆ, ਫਿਰ ਮੈਨੂੰ ਕਹਿੰਦੇ ਵੀ ਇੱਕ ਨਾ ਪਾਊਡਰ ਜਿਹਾ ਆਉਂਦਾ ਹੁੰਦਾ ਤੇ ਕਹਿੰਦੇ ਉਹਦੇ ਨਾਲ ਸਹੀ ਹੋ ਜਾਂਦਾ। ਫਿਰ ਮੈਂ ਆਹ ਦੋ ਪੁੜੀਆਂ ਲੈ ਕੇ ਆਂਦੀਆਂ ਸੀ, ਮੈਂ ਦੇਖਦਾ ਸੀ ਪਾ ਕੇ ਵੀ ਪਾਣੀ ਨਿਕਲਦਾ ਜਾਂ ਪਾਣੀ ਨਹੀਂ ਨਿਕਲਦਾ। ਤੇ ਤਿਲਕਣ ਬਹੁਤ ਹੋਈ ਪਈ ਹੈ ਕਿਉਂਕਿ ਪਾਣੀ ਖੜ ਗਿਆ ਇੱਥੇ 2 ਦਿਨਾਂ ਦਾ। ਤੇ ਮੈਨੂੰ ਐ ਸੀ ਵੀ ਚੱਲ ਹੌਲੀ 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 ਕੀ ਆ ਨਿਕਲ ਜੇ, ਨਿਕਲਿਆ ਬਿਲਕੁਲ ਵੀ ਹੈ ਨਹੀਂ ਇਹ। ਹੁੰਦਾ ਤਾਂ ਇਹ ਐਸਡੀ ਆ ਕੋਈ ਨਾ ਕੋਈ। ਆਹ ਦੇਖੋ ਪਾਣੀ ਦੇ ਉੱਪਰ ਕਿਵੇਂ ਫਟ ਕੇ ਜੇ ਆ ਗਿਆ ਇਹ। ਤੇ ਥੋੜਾ ਜਿਹਾ ਇਹਨੂੰ ਜੇ ਲਿਆਉਣੇ ਵੀ ਤੁਸੀਂ ਤਾਂ ਜਵਾਕਾਂ ਤੋਂ ਦੂਰ ਰੱਖਿਓ, ਕਿਉਂਕਿ ਹੈਗਾ ਖਤਰਨਾਕ ਹੀ ਹੈ ਵੈਸੇ ਥੋੜਾ ਬਹੁਤਾ ਇਹ। ਪਰ ਐਂ ਵੀ ਆਪਾਂ ਦੇਖਦੇ ਹਾਂ, ਥੋੜਾ ਘੰਟਾ ਟਾਈਮ ਛੱਡ ਕੇ ਦੇਖਦੇ ਹਾਂ ਇਹ ਹੌਲੀ ਹੌਲੀ ਕੰਮ ਕਰ ਜੇ ਹਨਾ। ਇਹ ਕੋਈ ਫਰਕ ਨਹੀਂ ਪਿਆ ਯਾਰ, ਇਹ ਤਾਂ ਐਵੇਂ ਚੀਜ਼ਾਂ ਜਿਹੀਆਂ ਹੁੰਦੀਆਂ ਮੈਨੂੰ ਤਾਂ ਲੱਗਦਾ ਹਨਾ।
ਨਹੀਂ ਪਿਆ ਉਹਦੇ ਨਾਲ। ਤੇ ਹੋਰ ਇਹ ਤਾਂ ਪਲੰਬਰ ਨੂੰ ਬੁਲਾਉਣਾ ਪਊ, ਪਲੰਬਰ ਨੂੰ ਬੁਲਾਉਣਾ ਪਊ।
ਹੈਂ, ਇਹਦਾ ਪਲੰਬਰ ਨੂੰ ਬੁਲਾਉਣਾ ਪਊ। ਪਾਣੀ ਕਿਵੇਂ ਇਕੱਠਾ ਹੋ ਗਿਆ ਦੇਖੀ ਯਾਰ,
ਨਹੀਂ ਹੋਇਆ ਠੀਕ ਉਹ।
ਸਹੀ ਨਹੀਂ ਹੋਇਆ ਯਾਰ।
ਫਿਰ ਉਹ ਹਰਜੀਤ 2-3 ਦਿਨ ਹੋ ਗਏ ਪਾਣੀ ਖੜੇ ਨੂੰ, ਆਏ ਨਹੀਂ ਪਤਾ ਉੱਥੇ ਵੀ ਡੇਂਗੂ ਦਾ ਮੱਛਰ ਆ ਜੇ ਤੇ।
ਹਾਂ ਬਸ ਅੱਜ ਕਹਿਣਾ ਮੈਂ ਪਲੰਬਰ ਨੂੰ ਬੁਲਾ ਕੇ ਫਿਰ ਉਹ ਕਢਵਾ ਦਿੰਦੇ ਪਾਣੀ।
ਹਾਂ ਕਿ ਬਈ ਐਂ ਤਾਂ ਫਿਰ ਸਮੈਲ ਨਾ ਤਿਲਕ ਜੂਗੀ ਉੱਧਰ ਜਾ ਕੇ।
ਤੂੰ ਤਾਂ ਜਮੀ ਨਹੀਂ ਜਾ ਸਕਦੀ, ਉਹ ਤਿਲਕ ਜਾਏਂਗੀ।
ਪਾਣੀ ਖੜਾ ਨਾ, 2 ਦਿਨ ਹੋ ਗਏ ਪਾਣੀ ਖੜੇ ਨੂੰ, ਤਿਲਕਣ ਹੋਈ ਪਈ ਆ ਉਹਦੇ ਵਿੱਚ।
ਹਾਂ ਤਿਲਕਣ ਹੋਈ ਪਈ ਆ ਉਹਦੇ ਵਿੱਚ, ਕੁਛ ਏਸੀ ਦਾ ਪਾਣੀ ਡਿੱਗਦਾ।
ਚਲੋ ਕੋਈ ਗੱਲ ਨਹੀਂ।
ਹਾਂਜੀ।
ਹਾਂਜੀ, ਬਣਾ ਰਹੀ ਹਾਂ ਬਸ।
ਪਰੌਂਠਾ ਲਾ ਰਹੀ ਹੈ?
ਪਰੌਂਠਾ ਹੀ ਲਾ ਰਹੀ ਹੈਗੀ। ਦੁਪਹਿਰੇ ਨਹੀਂ ਬਣਾਏ ਸੀ ਅੱਜ ਪਰੌਂਠੇ?
ਹਾਂ।
ਇੱਕ ਪਰੌਂਠਾ ਰਹਿ ਗਿਆ ਸੀਗਾ, ਮੈਂ ਕਿਹਾ ਚੱਲ ਗਰਮ ਕਰ ਦਿੰਦੀ ਹਾਂ, ਖਾ ਲਿਓ ਤੁਸੀਂ। ਖਾਓਗੇ?
ਖਾ ਲੂੰਗਾ, ਕੋਈ ਚੱਕਰ ਨਹੀਂ।
ਹੈ ਮੈਂ ਕਾਹਦੇ ਵੇਸਟ ਵੇਸਟ ਕਾਹਨੂੰ ਕਰਨਾ ਵਾ ਫਿਰ?
ਪਰ ਊਂ ਰਾਤ ਨੂੰ ਹੁੰਦਾ ਤਾਂ ਉਹ, ਪਰ ਵੇਸਟ ਨਹੀਂ ਕਰਨਾ ਚਾਹੀਦਾ।
ਦੁਪਹਿਰੇ ਬਣਾਇਆ ਸੀ ਫਿਰ ਆਪਾਂ, ਐਡੀ ਕੀ ਗੱਲ ਹੈਗੀ। ਕਿਉਂਕਿ ਫਿਰ ਨਾ ਹਰਜੀਤ ਨੇ ਜਾਣਾ ਹੁੰਦਾ ਵਾ, ਇਹਨਾਂ ਕਹਿੰਦੇ ਫਿਰ ਇਹ ਨਾ ਤੁਰਨ ਜਾਂਦੇ ਹੁੰਦੇ ਨੇਗੇ ਇੱਧਰ ਬਾਹਰ, ਤੇ ਫਿਰ ਇਹ ਕਹਿੰਦੇ ਕਹਿੰਦੇ ਮੈਂ ਲੇਟ ਹੋ ਜਾਣਾ ਸੁੱਖ। ਮੈਂ ਕਿਹਾ ਚੱਲ ਕੋਈ ਗੱਲ ਨੀ। ਵੈਸੇ ਵੀ ਰੋਟੀ ਤਾਂ ਇਹ ਹੁੰਦੀ ਆ, ਆਪਾਂ ਨੂੰ 7 ਤੋਂ 7:30 ਦੇ ਵਿਚਕਾਰ ਵੈਸੇ ਰੋਟੀ ਖਾ ਲੈਣੀ ਚਾਹੀਦੀ ਹੈਗੀ। ਮਿਰਚ ਤਾਂ ਨਾ ਤੁਹਾਨੂੰ ਖਾਓਗੇ ਮਿਰਚ?
ਹਾਂ, ਮਿਰਚ ਤਾਂ ਧਰ ਦੇ, ਮਿਰਚ ਧਰ ਦੇ।
ਮਿਰਚ ਦਾ ਅਚਾਰ ਹਰਜੀਤ ਦਾ ਫੇਵਰੇਟ ਹੈ, ਮਿਰਚ ਬਹੁਤ ਪਸੰਦ ਹੈ ਇਹਨਾਂ ਨੂੰ।
ਨਾ, ਪਿਆਜ਼ ਚੀਰਦਾ।
ਪਿਆਜ਼, ਪਿਆਜ਼ ਚੀਰ ਲਓ ਕਹਿੰਦੇ।
ਹਾਂ, ਪਿਆਜ਼ ਚੀਰ ਲੈਣਾ ਮੈਂ।
ਮੈਨੂੰ ਨਾ ਪਿਆਜ਼ ਦੀ ਸਮੈਲ ਬਾਹਲੀ ਚੜ੍ਹਨ ਲੱਗ ਜਾਂਦੀ ਹਰਜੀਤ, ਤੁਹਾਨੂੰ ਪਤਾ, ਤਾਂ ਕਰਕੇ ਮੈਂ ਚੀਰਦੀ ਨਹੀਂ ਹੈਗੀ। ਕੱਲ ਵੀ ਨਾ ਹਰਜੀਤ ਨੇ, ਜਦੋਂ ਮੈਂ ਰੋਟੀ ਬਣਾਉਣ ਲੱਗੀ, ਕੱਲ ਵੀ ਹਰਜੀਤ ਨੇ ਚੀਰ ਕੇ ਰੱਖਤਾ, ਅੱਧਾ ਮੇਰੇ ਵਾਸਤੇ ਰੱਖਤਾ, ਚਲੋ ਇਹਨਾਂ ਨੇ ਤਾਂ, ਤੇ ਉਹਦੀ ਨਾ ਮੈਨੂੰ ਸਮੈਲ ਚੜੀ ਗਈ ਮੈਨੂੰ, ਫਿਰ ਮੈਂ ਬਹੁਤ ਔਖੀ ਹੋ ਕੇ ਰੋਟੀ ਲਾਈ। ਮੈਨੂੰ ਐ ਹੁੰਦਾ ਵੀ ਚੱਲ ਕੋਈ ਗੱਲ ਨਹੀਂ ਵੀ ਰੋਟੀ ਫੁੱਲ ਗਈ। ਇੰਨੀ ਭੁੱਖ ਲੱਗੀ ਪਈ ਹੈ?
ਹੂੰ, ਭੁੱਖ ਲੱਗੀ ਆ।
ਭੁੱਖ ਲੱਗੀ ਹੈ, ਬਸ ਖਾ ਲਓ, ਆ ਦੋ ਰੋਟੀਆਂ ਲੈ ਲਓ। ਪਾ ਲਏ ਬੂਟ?
ਹੋਰ।
ਹੈ?
ਹੋਰ।
ਹੁਣ ਚੱਲੇ ਹੋ ਫਿਰ? ਹੈਂ?
ਮੈਂ ਚੱਲਿਆ ਵਾਕਿੰਗ ਕਰਨ।
ਠੀਕ ਹੈ, ਅੱਧੇ ਘੰਟੇ ਨੂੰ ਆਉਂਗੇ?
ਅੱਧਾ ਘੰਟਾ, ਪੌਣਾ ਘੰਟਾ, ਘੰਟਾ ਲੱਗ ਸਕਦਾ ਹੈ।
ਅੱਛਾ ਜੀ, ਇੰਨਾ ਟਾਈਮ?
ਹੋਰ ਕੀ।
ਚਲੋ ਕੋਈ ਗੱਲ ਨਹੀਂ, ਜਾ ਆਇਓ ਇੱਕ ਵਾਰੀ, ਨੂੰ ਆ ਜਿਓ ਬਸ।
ਜਿਹੜੀ ਕੋਈ ਐਕਸਟਰਾ ਰੋਟੀ ਬਣੀ ਆ ਤਾਂ ਮੈਨੂੰ ਫੜਾ ਦੇ, ਮੈਂ ਰਾਹ ਦੇ ਵਿੱਚ ਕਿਸੇ ਕੁੱਤੇ ਨੂੰ ਜਾਂ ਮਤਲਬ ਕਿ ਗਾਈਆਂ ਵਗੈਰਾ ਬਹੁਤ ਫਿਰਦੀਆਂ ਹੁੰਦੀਆਂ ਨੇ।
ਹਾਂ, ਉਹ ਫੜਾਇਆ ਉਹ ਕੁੱਤੇ ਨੂੰ ਪਾ ਦਿਓ ਜਾਂ ਗਾਈਆਂ ਫਿਰਦੀਆਂ ਨੇ। ਨਾਲ ਤਾਂ ਗੁੜ ਜਾ ਕੱਲ ਬਚਿਆ ਪਿਆ ਸੀ ਨਾ, ਗੁੜ ਬਚਿਆ ਪਿਆ ਸੀ, ਨਾਲ ਤਾਂ ਗੁੜ ਪਾਇਆ ਗਾਈਆਂ ਨੂੰ ਤੇ ਨਾਲ ਇੱਕ ਰੋਟੀ ਵੱਧ ਲੈ ਗਈ ਸੀ, ਉਹ ਪਾਇਆ।
ਓਕੇ ਜੀ।